ਪਹੁੰਚੇ।
ਲਓ ਸਾਹਮਣੇ ਰੇਡ ਕਿਹੜੇ ਗੱਭਰੂ ਨੇ ਖੇਡ ਦੇ ਮੈਦਾਨ ਵਿੱਚ ਆ ਲੱਡੂ ਆ ਕਹਿੰਦੇ ਜੀਤੇ ਵਾਲਾ ਮੇਰੇ ਵੀਰੋ, ਸੈਦੋ ਦੀ ਟੀਮ ਵੱਲੋਂ ਕਬੱਡੀ ਪਾ ਰਿਹਾ, ਪਰ ਸਾਹਮਣੇ ਮਚਾਕੀ ਮੱਲ ਸਿੰਘ ਵਾਲਾ ਪਿੰਡ ਆ। ਆਹ ਨੌਜਵਾਨ ਜਾਫੀ ਦਾ ਜਿਹੜਾ ਗੱਭਰੂ ਲਾਉਂਦਾ ਹੋਇਆ ਜੱਫਾ ਖੇਡ ਦੇ ਮੈਦਾਨ ਵਿੱਚ, ਕਰਾਉਂਦਾ ਹੋਇਆ ਬੱਲੇ ਬੱਲੇ, ਉਹ ਲੱਗਿਆ ਹੋਇਆ ਜ਼ੋਰ। ਨੰਬਰ ਮਚਾਕੀ ਵਾਲਾ ਨੌਜਵਾਨ ਆਪਦੀ ਟੀਮ ਦੇ ਖਾਤੇ ਜੋੜਦਾ ਆ। ਨਾਲ ਹੀ ਮੱਲ ਸਿੰਘ ਵਾਲਾ ਤੇ ਸੁਰਖਪੁਰ।
ਇਧਰ ਇਧਰ ਬੱਬੂ ਗਿੱਲ ਫੌਜੀ, ਕਾਸ ਸਿੱਧੂ, ਜਤਿੰਦਰ ਭੁੱਲਰ, ਮਨਰਾਜ ਰਾਮੋਣਾ, ਦਵਿੰਦਰ ਮੱਲੀ, ਨਾਲ ਸਾਡਾ ਗੁਰਲਾਲ ਭਾਊ, ਗੁਰਜੰਟ ਸਿੱਧੂ, ਜੱਸੀ ਮਹੌਰੀ, ਹਰਮਨ ਖੋਸਾ, ਅਰਸ਼ਦੀਪ ਰਾਗਾ ਬਹਿਰੀਨ ਤੇ ਮਨਜੋਤ ਬਾਈ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਨਹੀਂ ਆ ਯਾਰ ਬੂਟੇ ਬਾਈ।
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਪਰ ਸਾਹਮਣੇ ਮਚਾਕੀ ਵਾਲਾ ਤਕੜਾ ਨੰਬਰ ਆਪਦੀ ਟੀਮ ਦੇ ਖਾਤੇ ਜੋੜਦਾ ਆ। ਮੱਲ ਸਿੰਘ ਵਾਲਾ ਤੇ ਸੁਰਖਪੁਰ, ਮਾਲਾ ਕਲਾਂ ਤੇ ਹਾਕਮ ਸਿੰਘ ਵਾਲਾ, ਇਹ ਜਿਹੜੇ ਚਾਰ ਕੁਆਟਰ ਮੈਚ ਨੇ ਕਬੱਡੀ ਪਚਵੰਜਾ ਕਿਲੋ ਭਾਰ ਵਰਗ ਦੇ। ਉਸ ਤੋਂ ਬਾਅਦ ਦੂਜੇ ਰਾਉਂਡ ਕਬੱਡੀ ਓਪਨ ਦਾ ਪਹਿਲਾ ਮੈਚ ਭਦੌੜ ਤੇ ਜਲਾਲਪੁਰ, ਨਿਦਾ ਵਾਲਾ ਤੇ ਜਨੇਲ, ਟਿੱਬਾ ਤੇ ਬਾਜਵਾ ਕਲਾਂ, ਇਹ ਟੀਮਾਂ ਆ ਜਾਣ। ਉਹ ਲੱਡੂ ਜੀਤੇ ਵਾਲਾ ਸੈਦੋ ਦੀ ਟੀਮ ਦੇ ਲਈ ਤਗੜੇ ਨੰਬਰ ਦੇ ਵਾਧੇ ਕਰ ਗਿਆ। ਰੇਡ ਮਚਾਕੀ ਵਾਲੇ ਗੱਭਰੂ ਦੀ ਤੇ ਬੋਲ ਦੁਲਾਰੇ ਵਾਲੀ ਇਹ ਬੂਟੇ ਦੇ।
ਆਓ ਮਚਾਕੀ ਵਾਲੇ ਗੱਭਰੂ ਦੀ ਕਬੱਡੀ ਪੈਂਦੀ ਹੈ। ਇੱਧਰ ਭਲਵਾਨੀ ਡੰਡ ਔਰ ਭਲਵਾਨ ਆਏ ਹੋਏ ਹੈ, ਇਹ ਵੀ ਕੁਸ਼ਤੀ ਕਰਨਗੇ, ਇਹਨਾਂ ਦੀ ਆਪਾਂ ਜ਼ਰੂਰ ਮਾਨ ਸਨਮਾਨ ਕਰਨਾ ਹੈ। ਔਰ ਕਹਿੰਦੇ ਆਹ ਕਹਿੰਦੇ ਗਰਾਊਂਡ ਦੇ ਵਿੱਚ ਬਹੁਤ ਰੰਗ ਜਿਹੜੇ ਭਰੇ ਜਾਂਦੇ ਹੈ। ਕਬੱਡੀ ਹੈ, ਆਓ ਕਬੱਡੀ ਦੇ ਸਿਰੇ ਬਹੁਤ ਘਰਾਂ ਦੇ ਚੁੱਲ੍ਹੇ ਵੀ ਚੱਲਦੇ ਹੈ, ਹਰ ਕਹਿੰਦੇ ਘਰਾਂ ਦੇ ਚੁੱਲ੍ਹੇ ਵੀ ਚੱਲਦੇ ਆ ਮੇਰੇ ਮਿੱਤਰੋ। ਆਓ ਕਬੱਡੀ ਪਈ ਹੋਈ ਹੈ, ਐਨ ਕਹਿੰਦੇ ਪਚਵੰਜਾ ਕਿਲੋ ਭਾਰ ਵਰਗ ਦੇ ਕਹਿੰਦੇ ਮੈਚ ਖੇਡੇ ਜਾ ਰਹੇ ਹੈ। ਜਾਫੀ ਤਿੰਨ, ਆਓ ਤਿੰਨੇ ਤਿਆਰ, ਤਿੰਨਾਂ ਵਿੱਚੋਂ ਵੇਖਦੇ ਆ ਵੀ ਕਿਹੜਾ ਬੱਲੇ ਬੱਲੇ ਕਰਵਾਵੇਗਾ। ਆਓ ਟੱਕਰ ਸਿਰੇ ਦੀ।
ਲਓ ਸੈਦੋ ਕੇ ਵਾਲਾ ਗੋਪੀ, ਸੈਦੋ ਕੇ ਵਾਲਾ ਗੋਪੀ, ਗੋਪੀ ਤੇ ਮਚਾਕੀ ਵਾਲਾ ਗੱਭਰੂ
ਉਧਰ ਲੈਣ ਜੁੜੇ ਆ, ਉਹਨਾਂ ਦਾ ਵੀ ਧੰਨਵਾਦ ਕਰ ਦਈਏ। ਲੈ ਵੀ ਲਵਲੀ ਬਈ ਚੱਕ ਮੈਕ ਤੇ ਕਰ ਸਿਫਤ ਗੱਭਰੂ ਦੀ।
ਲੱਡੂ ਜੀਤੇ ਵਾਲਾ ਗੱਭਰੂ ਕਬੱਡੀ ਪਾ ਰਿਹਾ, ਪਰ ਸਾਹਮਣੇ ਮਚਾਕੀ ਮੱਲ ਸਿੰਘ ਵਾਲਾ ਪਿੰਡ ਆ। ਬਾਬਾ ਜੋਗਿੰਦਰ ਸਿੰਘ ਜੀ ਖਾਲਸਾ ਦੀ ਯਾਦ ਵਿੱਚ ਵੱਡਾ ਮੇਲਾ ਕਹਿੰਦੇ ਮਚਾਕੀ ਮੱਲ ਸਿੰਘ ਦੀ ਧਰਤੀ ਤੇ ਖੇਡਿਆ ਜਾਂਦਾ। ਲੋ ਨੰਬਰ ਕਹਿੰਦੇ ਮਚਾਕੀ ਵਾਲਾ ਗੱਭਰੂ ਆਪਦੀ ਟੀਮ ਦੇ ਖਾਤੇ ਜੋੜ ਗਿਆ। ਮੱਲ ਸਿੰਘ ਵਾਲਾ ਤੇ ਸੁਰਖਪੁਰ ਅਗਲੇ ਮੈਚ ਦੀਆਂ ਟੀਮਾਂ ਵੀ ਬਾਰਵਾਂ ਰਹਿਣਾ। ਮਾਲਾ ਕਲਾਂ ਤੇ ਹਾਕਮ ਸਿੰਘ ਵਾਲਾ ਇਹ ਲਾਸਟ ਕੁਆਟਰ ਖੇਡਿਆ ਜਾਣਾ। ਉਸ ਤੋਂ ਬਾਅਦ ਕਬੱਡੀ ਓਪਨ ਦਾ ਦੂਜੇ ਰਾਉਂਡ ਦਾ ਪਹਿਲਾ ਮੈਚ ਭਦੌੜ ਤੇ ਜਲਾਲਪੁਰ, ਇਹਨਾਂ ਵਾਲਾ ਤੇ ਜਨੇਰ, ਟਿੱਬਾ ਤੇ ਬਾਜਵਾ ਕਲਾਂ, ਇਹ ਸਾਰੀਆਂ ਟੀਮਾਂ ਆਪਣੇ ਆਪ ਨੂੰ ਵਾਰਮ ਅਪ ਕਰ ਲੈਣ। ਉਹ ਕਬੱਡੀ ਖੇਡ ਦੇ ਮੈਦਾਨ ਵਿੱਚ ਗੱਭਰੂ ਪਾਉਣ ਦੇ ਲਈ ਵਧਿਆ ਹੋਇਆ, ਪਰ ਸੈਦੋਕੇ ਵਾਲਾ ਨੌਜਵਾਨ ਹੋ ਗਿਆ ਮੂਹਰੇ, ਲਾਊ ਜੱਫਾ ਕਰਾਊ ਬੱਲੇ ਬੱਲੇ, ਪਾਈ ਹੋਈ ਕਬੱਡੀ ਤੇ।
ਹਾਂ ਰਾਜੂ, ਓਏ ਗੇਜੇ ਇੱਧਰ ਆਉਣ ਲੱਗਿਆ ਮੈਂ। ਓਏ ਪਰੇ ਨੂੰ ਕਰੀ ਛੋਰਾ ਪੈਰ।
ਲੋ ਨੰਬਰ ਮਚਾਕੀ ਮੱਲ ਸਿੰਘ ਵਾਲੇ ਪਿੰਡ ਦਾ ਗੱਭਰੂ ਆਪਦੀ ਟੀਮ ਦੇ ਖਾਤੇ ਜੋੜ ਗਿਆ। ਰੇਡ ਲੱਡੂ ਦੀ ਤੇ ਬੋਲ ਬੂਟੇ ਦੇ।
ਆਓ ਕਬੱਡੀ ਕਹਿੰਦੇ ਲੱਡੂ ਪਾਉਣ ਦੇ ਲਈ ਤਿਆਰ ਬਰ ਤਿਆਰ।
ਹਰ ਕਹਿੰਦੇ ਸਿਰੇ ਦੇ ਮੈਚ ਚੱਲ ਰਹੇ ਹੈ। ਉਸ ਤੋਂ ਬਾਅਦ ਜਿਹੜੀਆਂ ਉੱਪਰ ਦੀਆਂ ਟੀਮਾਂ ਭਰਾ ਬਣ ਕੇ ਦੂਜਾ ਰਾਉਂਡ ਚੱਲ ਪੈਣਾ, ਉਹ ਵੀ ਜਲਦੀ ਦੇ ਨਾਲ ਗਰਾਊਂਡਾਂ ਤੇ ਲੈ ਕੇ ਆ ਜਾਣਗੇ। ਉਸ ਤੋਂ ਬਾਅਦ ਜਿਹੜਾ ਦੂਜਾ ਰਾਉਂਡ ਚੱਲ ਪੈਣਾ, ਟੀਮਾਂ ਨੂੰ ਬੇਨਤੀ ਹੈ ਭਰਾ ਬਣ ਕੇ ਕਬੱਡੀ ਲੱਡੂ ਦੀ ਪੈਂਦੀ ਹੈ। ਜਾਫੀ ਦੋ ਖੜੇ ਨੇ, ਉਹਨਾਂ ਵਿੱਚੋਂ ਵੇਖ ਰਿਹਾ ਵੀ ਕਿਹੜਾ ਬੱਲੇ ਬੱਲੇ ਕਰਵਾਵੇਗਾ। ਟੱਕਰ ਸਿਰੇ ਦੀ, ਖੱਬੇ ਸੱਜੇ ਉੱਤੇ ਥੱਲੇ ਹੁੰਦੀ, ਬੱਲੇ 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 ਸਵਾਦ। ਪਰ ਆਓ ਨੰਬਰ ਲੱਡੂ ਕਹਿੰਦੇ ਆਪਣੀ ਟੀਮ ਦੇ ਖਾਤੇ ਜੋੜ ਗਿਆ, ਬੱਲੇ ਬੱਲੇ ਕਰਵਾ ਗਿਆ। ਉਹਦੀ ਲਵਲੀ ਬਾਈ ਕਬੱਡੀ ਪਾਉਣ ਦੇ ਲਈ ਗੱਭਰੂ ਫੇਰ ਆ ਗਿਆ।
ਲਓ ਕਬੱਡੀ ਪਾਉਣ ਦੇ ਲਈ ਨੌਜਵਾਨ ਫੇਰ ਤਿਆਰ ਬਰ ਤਿਆਰ ਆ ਮੇਰੇ ਵੀਰੋ, ਜਿਹੜੇ ਗੱਭਰੂ ਨੇ ਕਬੱਡੀ ਪਾਉਣੀ ਆ ਖੇਡ ਦੇ ਮੈਦਾਨ ਵਿੱਚ। ਵੀ ਅਸੀਂ ਹੱਕ ਦੀ ਅਸੀਂ ਹੱਕ ਦੀ ਕਰਕੇ ਖਾਂਦੇ ਆ, ਕਦੇ ਹੱਕ ਕਿਸੇ ਦਾ ਮਾਰਿਆ ਨਾ। ਅਸੀਂ ਦਿਲ ਤੋਂ ਕਰਦੇ ਸੱਜਣਾ ਦਾ, ਕਦੇ ਫੋਕੀਆਂ ਗੱਲਾਂ ਦੇ ਨਾਲ ਸਾਰਿਆ ਨਾ। ਸਾਡਾ ਦਿਨ ਲੰਘ ਜਾਂਦਾ ਕੰਮਾਂ ਤੇ, ਨਾ ਕੋਈ ਮਾੜੀ ਆਦਤ ਤੀਰਥਾਂ ਪਾਲੀ ਆ। ਸਾਨੂੰ ਸਿਰ ਖੋਚਣ ਦੀ ਵਿਹਲ ਨਹੀਂ, ਦੱਸ ਸਾਡੀ ਕਾਹਦੀ ਦੀਵਾਲੀ ਆ। ਇਹ ਬਲਜੀਤ ਦੇ ਪਿੰਡੋਂ, ਇਹ ਨੀਲੇ ਦੇ ਪਿੰਡੋਂ, ਇਹ ਜੀਤੇ ਦੇ ਪਿੰਡੋਂ, ਇਹ ਬਿੱਟੂ ਦੇ ਪਿੰਡੋਂ ਚੱਲ ਕੇ ਆਇਆ ਜਿਹੜਾ ਗੱਭਰੂ ਹੁਣ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ ਵੀ ਨੰਬਰ ਸੈਦੂਕਾ ਦੀ ਟੀਮ ਦੇ ਖਾਤੇ ਜੁੜ ਗਿਆ। ਰੇਡ ਪਾਉਣ ਲਈ ਜੀਤੇ ਵਾਲਾ ਫੇਰ ਤਿਆਰ ਬਰ ਤਿਆਰ ਹੈ। ਧਰਤੀ ਰਾਮੂੰਵਾਲੇ ਨਵੇਂ ਦੀਆਂ ਮੇਰੇ ਵੀਰੋ, ਸਤਾਰਵੇਂ ਬਰੇ ਦਾ ਟੂਰਨਾਮੈਂਟ ਖੇਡਿਆ ਜਾ ਰਿਹਾ ਬਾਬਾ ਪੂਰਨਦਾਸ ਜੀ ਦੀ ਯਾਦ ਨੂੰ ਸਮਰਪਿਤ। ਸਮੂਹ ਨਗਰ ਨਿਵਾਸੀ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਜਿੰਨੀ ਵੀ ਸੰਗਤ ਪੁੱਜੀ ਹੋਈ ਹੈ ਔਰ ਜਿੰਨੀ ਸੰਗਤ ਕਬੱਡੀ ਸਪੋਰਟਸ ਜ਼ਰੀਏ ਲਾਈਵ ਜੁੜੀ ਹੋਈ ਹੈ, ਸਾਰੀ ਸੰਗਤ ਦਾ ਬਹੁਤ ਬੜਾ ਧੰਨਵਾਦ। ਲੱਡੂ ਜੀਤੇ ਪਿੰਡ ਵਾਲਾ ਗੱਭਰੂ ਕਬੱਡੀ ਪਾ ਰਿਹਾ। ਜਾਫੀ ਦੋ ਨੇ ਮਚਾਕੀ ਮੱਲ ਸਿੰਘ ਵਾਲੇ ਪਿੰਡ ਦੇ, ਪਰ ਸੁਖਵਿੰਦਰ ਖਿੱਦਿਆਂ ਵਾਲਾ ਫੈਸਲਾ ਕਰ ਗਿਆ ਵੀ ਨੰਬਰ ਜਿਹੜਾ ਉਹ ਲੱਡੂ ਆਪਦੀ ਟੀਮ ਦੇ ਖਾਤੇ ਜੁੜ ਗਿਆ, ਵੀ ਨੰਬਰ ਜਿਹੜਾ ਉਹ ਸੈਦੋਕਿਆਂ ਦੀ ਟੀਮ ਦੇ ਖਾਤੇ ਜੁੜ ਗਿਆ। ਮੱਲ ਸਿੰਘ ਵਾਲਾ ਤੇ ਸੁਰਖਪੁਰ ਅਗਲੇ ਮੈਚ ਦੀਆਂ ਟੀਮਾਂ ਵਾਰਮ ਅਪ ਰਹਿਣ। ਹਾਕਮ ਸਿੰਘ ਵਾਲਾ ਤੇ ਮਾਲਾ ਕਲਾਂ ਇਹ ਟੀਮਾਂ ਵਾਰਮ ਅਪ ਰਹਿਣ। ਪੈਂਦੀ ਰੇਡ ਤੇ ਬੋਲ ਬੂਟੇ ਦੇ।
ਲਓ ਕਬੱਡੀ ਪਾਉਣ ਦੇ ਲਈ ਗੱਭਰੂ ਕਹਿੰਦੇ ਫੇਰ ਤਿਆਰ। ਹਰ ਕਬੱਡੀਆਂ ਪੈਂਦੀਆਂ ਨੇ, ਜੱਫੇ ਲੱਗਦੇ ਨੇ, ਦੁਨੀਆ ਕਹਿੰਦੇ ਐਨ ਖੜ ਖੜ ਕੇ ਵੇਖ ਰਹੀ ਹੈ ਮੇਰੇ ਮਿੱਤਰੋ, ਨਜ਼ਾਰਾ ਲੈ ਰਹੀ ਹੈ। ਹਰ ਕਬੱਡੀ ਤਿੰਨ ਜਾਫੀ ਤੇ ਨਹੀਂ ਤਿਆਰ ਤੇ ਨਵ ਚੋਂ ਵੇਖ ਰਿਹਾ ਵੀ ਕਿਹੜਾ ਬੱਲੇ ਬੱਲੇ ਕਰਵਾਵੇਗਾ। ਜੇ ਬੱਲੇ ਬੱਲੇ ਹੋ ਜਾਵੇ ਸ਼ਾਮਾਂ ਸਾਡੇ ਲਈ ਖਲੋ।